Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਸੰਖੇਪ ਰਚਨਾ ਕਰਾਂਗੇ, ਠੀਕ ਹੈ? ਸੰਖੇਪ ਰਚਨਾ ਮਤਲਬ ਤੁਹਾਨੂੰ ਇੱਕ ਪੈਰਾ ਦਿੱਤਾ ਜਾਏਗਾ, ਤੁਸੀਂ ਉਹ ਵਰਡ ਕਾਊਂਟ ਕਰਨੇ ਕਿੰਨੇ ਆ, ਤੇ ਫਿਰ ਅਸੀਂ ਉਹਦਾ 1/3 ਲਿਖਾਂਗੇ। ਜਿਵੇਂ ਇਹ ਪੈਰੇ ਦੇ 150 ਵਰਡ ਹੈ, ਠੀਕ ਹੈ? 1/3 ਕੀਤਾ ਤੇ 50 ਬਣਦਾ। ਅਸੀਂ ਵੱਧ ਤੋਂ ਵੱਧ 50 ਤੋਂ 55 ਤੱਕ ਵਰਡ ਲਿਖ ਸਕਦੇ, ਉਸ ਤੋਂ ਵੱਧ ਨਹੀਂ, ਠੀਕ ਹੈ? Now let's start. ਕਵੀ ਸ਼ਾਹ ਮੁਹੰਮਦ ਇੱਕ ਦੇਸ਼ ਭਗਤ ਸੀ। ਪੰਜਾਬ ਦੇ ਕਿਣਕੇ ਕਿਣਕੇ ਨਾਲ ਉਹਦਾ ਮੋਹ ਸੀ। ਕਿਣਕੇ ਕਿਣਕੇ, ਹਿੰਦੀ 'ਚ ਅਸੀਂ ਤਿਨਕੇ ਤਿਨਕੇ ਕਹਿੰਦੇ, ਪੰਜਾਬੀ 'ਚ ਕਿਣਕੇ, ਯਾਨੀ ਕਿ ਹਰ ਛੋਟੀ ਤੋਂ ਛੋਟੀ ਚੀਜ਼ ਦਾ ਉਹਦਾ ਮੋਹ ਹੈਗਾ ਸੀ। ਉਹ ਪੰਜਾਬ ਜਿਹੜਾ ਹਿੰਦੂਆਂ ਤੇ ਮੁਸਲਮਾਨਾਂ ਦਾ ਸਾਂਝਾ ਪੰਜਾਬ ਸੀ। ਇਹੋ ਜਿਹੇ ਆਜ਼ਾਦੀ ਦੇ ਆਸ਼ਕ ਤੇ ਮਨੁੱਖਤਾ ਦੇ ਪੁਜਾਰੀ ਕਵੀ ਨੇ ਜਦੋਂ ਆਪਣੀ ਮਾਤ ਭੂਮੀ ਉੱਤੇ ਫਰੰਗੀਆਂ, ਫਰੰਗੀਆਂ ਮਤਲਬ ਅੰਗਰੇਜ਼ਾਂ ਦੀ ਨਾਪਾਕ ਨਜ਼ਰ ਪੈਂਦੀ ਦੇਖੀ ਤੇ ਫਿਰ ਦੇਸ਼ ਦੀ ਸੁਤੰਤਰਤਾ ਨੂੰ ਗੋਰਿਆਂ ਦੇ ਪੈਰਾਂ ਹੇਠ ਮਿੱਧੇ ਜਾਂਦਿਆਂ ਦੇਖਿਆ, ਤਾਂ ਉਸ ਦਾ ਕੋਮਲ ਤੇ ਦੇਸ਼ ਭਗਤ ਹਿਰਦਾ ਕੁਰਲਾ ਉੱਠਿਆ, ਯਾਨੀ ਕਿ ਦੁਖੀ ਹੋ ਗਿਆ। ਉਸਨੇ ਆਪਣੀ ਕਲਮ ਦਾ ਮੂੰਹ ਮੋੜਿਆ ਤੇ ਦਿਲ ਦੇ ਖੂਨ ਨਾਲੋਂ ਉਸਨੇ ਸਿੱਖਾਂ ਤੇ ਅੰਗਰੇਜ਼ਾਂ ਦੀ ਜੰਗ ਦਾ ਹਾਲ ਲਿਖਿਆ। ਜੰਗ ਸ਼ਾਹ ਮੁਹੰਮਦ, ਇਹ ਪੰਜਾਬ ਐਮਏ ਜੇ ਤੁਸੀਂ ਕਰੋਗੇ ਪੰਜਾਬੀ ਦੀ, ਉਹ 'ਚ ਇੱਕ ਸੈਪਰੇਟ ਬੁੱਕ ਹੈਗੀ ਹੈ, ਠੀਕ ਹੈ? ਉਹ 'ਚ ਉਹਨੇ ਪੂਰੀ ਡਿਟੇਲ 'ਚ ਦੱਸਿਆ ਹੋਇਆ। ਅੰਗਰੇਜ਼ਾਂ ਦੀ ਜੰਗ ਦਾ ਹਾਲ ਲਿਖਿਆ, ਜਿਸ ਵਿੱਚ ਵੀਰ ਪੰਜਾਬੀਆਂ ਨੂੰ ਫੁੱਟ ਦਾ ਸ਼ਿਕਾਰ ਹੋ ਕੇ ਆਪਣੀਆਂ ਕਿਸੇ ਅੱਗੇ ਨਾ ਝੁਕਣ ਵਾਲੀਆਂ ਧੌਣਾਂ ਅੰਗਰੇਜ਼ਾਂ ਸਾਹਮਣੇ ਝੁਕਾਉਣੀਆਂ ਪਈਆਂ। ਸ਼ਾਹ ਮੁਹੰਮਦ ਆਪਣੀਆਂ ਗੱਲਾਂ ਨਾਲ ਆਪਣੇ ਪਿਆਰੇ ਪੰਜਾਬ ਦੇ ਜਵਾਨਾਂ ਨੂੰ ਸ਼ਤਰੂ ਦੇ ਹੱਥੋਂ ਮਾਰ ਖਾਂਦਾ ਤੱਕਦਾ ਹੈ ਤੇ ਲਹੂ ਦੇ ਘੁੱਟ ਪੀ ਕੇ ਤੇ ਅੱਥਰੂਆਂ ਭਿੱਜੀ ਕਵਿਤਾ ਕਹਿ ਕੇ ਚੁੱਪ ਹੋ ਰਹਿੰਦਾ ਹੈ। ਉਹ ਕਵਿਤਾ ਜੋ ਕਦੇ ਮਰ ਨਹੀਂ ਸਕਦੀ, ਜਿਸ ਵਿੱਚ ਪੰਜਾਬ ਦਾ ਦੁਖਦਾਈ ਇਤਿਹਾਸ ਅੰਕਿਤ ਹੈ। ਮੇਨ ਇੱਥੇ ਕੀ ਦੱਸਿਆ ਕਿ ਸ਼ਾਹ ਮੁਹੰਮਦ ਨੇ ਕਵਿਤਾ ਲਿਖੀ ਸਿੱਖਾਂ ਤੇ ਜਿਹੜੀ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਯੁੱਧ ਹੋਇਆ ਉਹਦੇ ਬਾਰੇ, ਠੀਕ ਹੈ? ਤੁਸੀਂ ਆਪਣੀ ਸਮਝ ਨਾਲ, ਅਸੀਂ ਮਾਈਂਡ 'ਚ ਇਹ ਰੱਖਣਾ ਕਿ ਅਸੀਂ 50 ਵਰਡਸ ਲਿਖਣੇ, ਵੱਧ ਤੋਂ ਵੱਧ 55, ਠੀਕ ਹੈ? ਹੁਣ ਅਸੀਂ ਉਹਨੇ ਲਿਖਾਂਗੇ ਕਿ ਇਹਦਾ ਸਿਰਲੇਖ ਕੀ ਬਣਿਆ? ਸ਼ਾਹ ਮੁਹੰਮਦ। ਜਾਂ ਤੇ ਅਸੀਂ ਕਵੀ ਸ਼ਾਹ ਮੁਹੰਮਦ ਵੀ ਲਿਖ ਸਕਦੇ ਹਾਂ, ਇਕੱਲਾ ਸ਼ਾਹ ਮੁਹੰਮਦ ਵੀ ਆਏਗਾ, ਠੀਕ ਹੈ? ਹੁਣ ਅਸੀਂ ਕੀ ਲਿਖਣਾ ਹੈ? ਦੇਸ਼ ਭਗਤ ਤੇ ਮਨੁੱਖਤਾ ਦੇ ਪਿਆਰੇ ਕਵੀ ਸ਼ਾਹ ਮੁਹੰਮਦ ਨੇ ਜਦੋਂ ਹਿੰਦੂਆਂ ਸਿੱਖਾਂ ਦੇ ਸਾਂਝੇ ਤੇ ਸੁਤੰਤਰ ਪੰਜਾਬ ਨੂੰ ਨਾਪਾਕ ਫਿਰੰਗੀਆਂ ਦਾ ਗੁਲਾਮ ਹੁੰਦਿਆਂ ਵੇਖਿਆ ਤੇ ਉਸਨੇ ਆਪਣੀ ਕਲਮ ਨਾਲ ਫੁੱਟ ਦਾ ਸ਼ਿਕਾਰ ਹੋ ਰਹੇ ਅੰਗਰੇਜ਼ਾਂ ਨਾਲ ਜੰਗ ਵਿੱਚ ਹਾਰੇ ਪੰਜਾਬੀਆਂ ਦੀ ਵੀਰਤਾ ਦਾ ਹਾਲ ਦਰਦ ਭਰੀ ਤੇ ਅਮਰ ਕਵਿਤਾ ਵਿੱਚ ਅੰਕਿਤ ਕੀਤਾ, ਠੀਕ ਹੈ? ਯਾਨੀ ਕਿ ਸੰਖੇਪ ਵਿੱਚ ਉਹਨੇ ਸਾਰੇ ਬਾਰੇ ਸਾਰਾ ਕੁਝ ਦੱਸਤਾ।
ਕਿ ਜਿਹੜਾ ਕਵੀ ਸ਼ਾਹ ਮੁਹੰਮਦ, ਉਹਨੇ ਸਿੱਖਾਂ ਤੇ ਜਿਹੜੇ ਹਿੰਦੂਆਂ ਦੇ ਸਾਂਝੇ ਪੰਜਾਬ ਨੂੰ ਨਾਕਾਮ, ਨਾਕਾਪ, ਜਿਵੇਂ ਇੱਥੇ ਲਾਈਨ ਹੈਗੀ ਸੀ ਨਾ, ਨਾਕਾਪ ਨਜ਼ਰ ਪੈਂਦੀ ਦੇਖੀ, ਕਿ ਬੁਰੀ ਨਜ਼ਰ ਅੰਗਰੇਜ਼ਾਂ ਦੀ ਪੈਂਦੀ, ਉਹਨਾਂ ਨੇ ਵਿੱਚ ਹੀ ਇਕੱਠੇ ਕਰਤਾ। ਫਿਰੰਗੀਆਂ ਦਾ ਗੁਲਾਮ ਹੁੰਦਾ ਦੇਖਿਆ ਤੇ ਉਸਨੇ ਆਪਣੀ ਕਲਮ ਨਾਲ ਫੁੱਟ ਦਾ ਸ਼ਿਕਾਰ ਹੋ ਕੇ ਅੰਗਰੇਜ਼ਾਂ ਨਾਲ ਜੰਗ ਵਿੱਚ ਹਾਰੇ ਪੰਜਾਬੀਆਂ ਦੀ ਵੀਰਤਾ ਦਾ ਹਾਲ ਦਰਦ ਭਰੀ। ਠੀਕ ਹੈ, ਐਵੇਂ ਸੰਖੇਪ ਰਚਨਾ ਇੱਕ ਪੈਰਾ ਆਏਗਾ, ਜਿਹੜੀ ਤੁਹਾਨੂੰ ਮੇਨ ਮੇਨ, ਯਾਨੀ ਕਿ ਜਿਹੜੀ ਮੇਨ ਲਾਈਨ ਆ ਗਈ ਹੈ, ਅਸੀਂ ਉਹ 'ਤੇ ਫੋਕਸ ਕਰਨਾ। ਤੁਸੀਂ ਜਿਵੇਂ ਇਹਨਾਂ ਨੇ ਵੀ ਆਪਣੀ ਐ ਨਹੀਂ ਲਿਖਿਆ ਕਵੀ ਸ਼ਾਹ ਮੁਹੰਮਦ ਇੱਕ ਦੇਸ਼ ਭਗਤ ਸੀ, ਉਹ ਤਾਂ ਸਾਰਿਆਂ ਨੂੰ ਪਤਾ ਹੈ ਦੇਸ਼ ਭਗਤ ਸੀ, ਠੀਕ ਹੈ। ਉਹਨਾਂ ਨੇ ਮਰੋੜ ਕਰਕੇ ਅਸੀਂ ਇਹਨੂੰ ਲਿਖਣਾ ਹੈ ਕਿ ਦੇਸ਼ ਭਗਤ ਤੇ ਦੇਸ਼ ਭਗਤ ਵੀ ਆ ਗਿਆ ਤੇ ਮਨੁੱਖਾਂ ਦੇ ਪਿਆਰੇ ਕਵੀ ਸ਼ਾਹ ਮੁਹੰਮਦ, ਠੀਕ ਹੈ। ਨਾਲ ਹੀ ਕਵੀ ਇੱਕ ਲਾਈਨ 'ਚ ਤਿੰਨ ਚਾਰ ਪੱਖ ਇਕੱਠੇ ਹੀ ਆ ਗਏ, ਠੀਕ ਹੈ ਨਾ। ਐਵੇਂ ਅਸੀਂ ਉੱਥੇ ਸੰਖੇਪ ਰਚਨਾ ਲਿਖਣੀ ਹੈ। ਪਹਿਲੇ ਵਰਡ ਕਾਊਂਟ ਕਰਕੇ ਸਟਾਰਟਿੰਗ 'ਚ, ਜਦੋਂ ਇੱਕ ਵਾਰੀ ਕਰੋਗੇ ਆਪੇ, ਪਹਿਲੇ ਟਾਈਮ ਥੋੜ੍ਹਾ ਵਰਡ ਕਾਊਂਟ ਕਰਨੇ ਔਖੇ ਹੋ ਜਾਂਦੇ ਆ। ਇਹ ਕੁਐਸਚਨ ਪੇਪਰ 'ਚ ਇਹ 'ਚੋਂ 8 ਮਾਰਕਸ ਦੇ ਆਉਂਦੇ, 8 ਚੋਂ 7 ਮਾਰਕਸ ਤੇ ਆਰਾਮ ਨਾਲ ਆ ਸਕਦੇ ਆ। ਇੱਕ ਅਣਡਿੱਠਾ ਪੈਰਾ ਹੁੰਦਾ ਤੇ ਇੱਕ ਸੰਖੇਪ ਰਚਨਾ। ਇਹ ਮੋਸਟਲੀ ਨੰਬਰ ਖਿੱਚਣ ਵਾਲੇ ਟੋਪਿਕ ਹੈ, ਬਹੁਤ ਈਜ਼ੀ ਹੈ ਤੇ ਇਹਨਾਂ ਮਾਰਕਸ ਇਨਕਰੀਜ਼ ਹੋ ਸਕਦੇ ਆ, ਠੀਕ ਹੈ। ਇਹ ਬਹੁਤ ਅੱਛਾ ਸੋਚ ਸਮਝ ਕੇ ਕਰਨਾ, ਆਪਣੀ ਲੈਂਗੁਏਜ 'ਚ ਯੂਜ਼ ਕਰ ਸਕਦੇ, ਅਸੀਂ ਲਿਖ ਸਕਦੇ ਹਾਂ।